पहुंची हुई समूह संगत आम आदमी पार्टी की सारी सीनियर लीडरशिप साहब जिला अठ पिंड आए सरपंच साहबान समूह संगत जी है सब तहला गश्ते खाने की सजा वाहेगुरु जी का खालसा कुछ साल पहला मेनो ਇੱਕ ਸੀਨੀਅਰ ਪਟਵਾਰਾਰ ਨੇ ਦੱਸਿਆ ਕਿ ਇਹ ਵੀ ਜਿਹੜੇ ਇਹ ਭਾਤਵਾ ਦੇ ਆਪੂ ਨੇ 56 ਇੰਚ ਦੇ ਸੀਨੇ ਵਾਲੇ ਇਹ ਜਦੋਂ ਢੀਲ ਚ ਹੁੰਦੇ ਨੇ ਜਾਂ ਸੱਤਾ ਚ ਹੁੰਦੇ ਨੇ ਉਦੋਂ ਤਾਂ ਬਹੁਤ ਪੈਂਦੇ ਨੇ ਪਰ ਜੇ ਸਾਹਮਣੇ ਵਾਲਾ ਟੱਕ ਕੇ ਖੜ ਜੇ ਫਿਰ ਪੂਚ ਜਾ ਕੇ ਭੱਜ ਵੀ ਜਾਂਦਾ ਪਿਛਲੇ ਹਫਤੇ ਦਾ ਬਾਇਰ ਇੱਕ ਨਿਊ ਤਦਾਰਾ ਉਸ ਦਾਰੇ ਨੇ ਇਹ ਛੋਟਾ ਜਿਹਾ 20-25 ਸਕਿੰਟ ਦਾ ਇੱਕ ਕਾਰਟੂਨ ਬਣਾ ਕੇ ਆਪਣੇ ਸੋਸ਼ਲ ਮੀਡੀਆ ਦੇ ਪੇਜਾਂ ਦੇ ਉੱਤੇ ਪਾਇਆ ਸੀ ਉਹ ਕਾਰਟੂਨ ਤੋਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੰਨੇ ਜਿਆਦਾ ਨਾਰਾਜ਼ ਹੋਏ ਇੰਨੇ ਡਰੇ ਕਿ ਜੇ ਨਾ ਵਾਇਰਲ ਹੋ ਜਾਣਾ ਜਿਹੜਾ ਕਿੰਨੇ ਵੀ ਇੰਸਟਾਗ੍ਰam ਸੋਸ਼ਲ ਮੀਡੀਆ 'ਤੇ ਹੋਣਿਓ ਘਟਾਲੀ ਤੁਹਾਡੇ ਬਾਅਦ ਕਿਉਂ ਬਲੌਕ ਕਰ ਦੇ। ਅੱਜ ਆਪਣੇ ਇਸ ਰੋਸ ਪ੍ਰਦਰਸ਼ਨ ਨੂੰ ਦੇਖਦੇ ਹੋਏ ਆਪਣੀਆਂ ਤਿਆਰੀਆਂ ਨੂੰ ਦੇਖਦੇ ਹੋਏ ਜਿਹੜੇ ਅੱਜ ਨੇ ਇਸ ਦੇਸ਼ਪਤ ਯੂਨੀਵਰਸਿਟੀ ਦੇ ਰੈਡ ਦੇ ਵਿੱਚ ਚੀਫ ਗੈਸਟ ਆਏ ਨੇ ਸੀ ਭਾਜਪਾ ਦੇ ਸੀਨੀਅਰ ਆਗੂ ਤੇ ਹਰਿਆਣੇ ਦੇ ਚੀਫ ਮਿਨਿਸਟਰ ਨੈਸਰ ਸਿੰਘ ਉਹਨਾਂ ਨੇ ਆਪਣਾ ਆਉਣਾ ਕੈਨਸਲ ਕਰ ਦਿੱਤਾ। ਉਹਨਾਂ ਨੇ ਜਦੋਂ ਕੈਨਸਲ ਕੀਤਾ ਤਾਂ ਮੈਨੂੰ ਇੱਕ ਪੱਤਰਕਾਰ ਦੀ ਗੱਲ ਯਾਦ ਆਈ। ਕਿੰਨੇ ਜਿਹੜੀ ਵੀਡੀਓ ਜਿਹਨੇ ਬਣਾਉ ਕੀਤੀ ਸੀ ਉਹ ਵੀਡੀਓ ਸੁਣੀ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਉਹ ਪੂਰੀ ਝੂਠੀ ਹੈ ਜੀ ਆਪਕੋ। ਇੱਕ ਵਾਰ ਮੈਂ ਵੀਡੀਓ ਪਲੇ ਕਰਨ ਲੱਗੇ ਆ ਸੁਣਿਆ ਜਰੂਰ ਕੋਈ ਸਮਝੋ ਕਰਨੇ ਕੋ ਅੱਟਾ ਕਿ ਨੋ ਹੋ ਜੇ ਤੋੜਾ ਕੀ ਕਿ ਕਿ ਮੈਂ ਸਭ ਸੱਚੇ ਤੋੜਾ ਘੋੜਾ ਘੋੜਾ ਥੋੜਾ ਥੋੜਾ ਤੁਂ ਅੱਗੇ ਤੋੜਾ ਘੋੜਾ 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 ਤੁਂ ਅੱਗੇ ਤੋੜਾ ਅੱਜ ਵੀ ਦੌੜਦੇ ਵੱਡੇ ਰਾਹ ਰੋਡ ਥ्रू ਦੇ ਕੇ ਥੋੜੇ ਕੱਟ ਨੂੰ ਦੇ ਕੇ ਅੱਜ ਵੀ ਦੌੜਦੇ 2014 ਚ ਜਦੋਂ ਨਰੇਂਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਲਈ ਪਚਾਤachar ਕਰ ਰਹੇ ਸੀ ਉਹਨਾਂ ਲੋਕਾਂ ਨੂੰ ਦੱਸਦੇ ਸੀ ਮੇਰਾ ਛਪਜਾ ਇੱਟਾ ਸੀ ਮੈਂ ਉਹੋ ਇੱਕ ਨਾਰਾ ਦਿੱਤਾ ਸੀ ਵੀ ਮੈਂ ਦੇਸ਼ ਨਹੀਂ ਝੁਕਨੇ dungਾ ਪਿਛਲੇ 11-12 ਸਾਲਾਂ ਤੋਂ ਆਪਾਂ ਨਰਿੰਦਰ ਮੋਦੀ ਦਾ ਰਾਜ ਦੇਖਿਆ ਹੈ ਦੇਸ਼ ਦੇ ਰੋਟੀਆਂ ਦਾ ਸੰਭੋਤੇ ਕਰਕੇ ਦੇਸ਼ ਦੇ ਦੁਸ਼ਮਣਾਂ ਤੋਂ ਡਾਕੇ ਬੈਠੇ ਨੇ ਤੇ ਜਿਹੜੇ ਆਪਣੇ ਦੇਸ਼ ਦੇ ਗਰੀਬ ਲੋਕ ਨੇ ਦੇਸ਼ ਦੇ ਮਜ਼ਦੂਰ ਨੇ ਦੇਸ਼ ਦੇ ਕਿਸਾਨ ਨੇ ਪਿਛਲੇ 10 12 ਸਾਲਾਂ ਚੋਂ ਤੇ ਹੱਥਿਆਰ ਚੁੱਕ ਰਿਆ ਚਾਹੇ ਕਾਲੇ ਖੇਤੀ ਦੇ ਕਾਨੂੰਨ ਹੋਣ ਕਿੰਨੇ ਲੰਬਾ ਸਮਾਂ ਆਪਣੇ ਕਿਸਾਨਾਂ ਨੂੰ ਤੜਫਾਇਆ ਸੱਤ ਸਾਲ ਤੋਂ ਵੱਧ ਕਿਸਾਨਾਂ ਨੂੰ ਆਪਣੀ ਜਾਨ ਦੇ ਲਈ ਪਾਈ ਤਾਂ ਜਾ ਕੇ ਪਿੱਛੇ ਰਹਿ ਗਏ ਕਿੰਨੇ ਮਰੇਗਾ ਕਾਨੂੰਨ ਖਤਮ ਕਰਕੇ ਜੀ ਰਾਮ ਦਾ ਕਾਨੂੰਨ ਲੈ ਕੇ ਆਏ ਕਹਿੰਦੇ ਤਾਂ ਇਹ ਹੈ ਵੀ ਅਸੀਂ 125 ਦਿਨ ਦਾ ਰੋਜ਼ਗਾਰ ਕਰਾਂਗੇ ਪਰ ਜਿਹੜਾ ਨਰੇਗਾ ਕਾਨੂੰਨ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਦੀ ਗਰੰਟੀ ਦਾ ਉਹ ਵਿਸ਼ੇ ਸੀ ਉਹ ਖਤਮ ਕਰ ਦਿੱਤਾ ਪਹਿਲਾਂ ਕੀ ਸੀ ਨਰੇਗਾ ਕਾਨੂੰਨ ਦੇ ਅੰਦਰ ਜੇ ਕੋਈ ਰੋਜ਼ਗਾਰ ਚਾਹੁੰਦਾ ਹੈ ਤਾਂ ਆਪਣੇ ਸਰਪੰਚ ਤੋਂ ਮੰਗਦਾ ਜੇ ਸਰਪੰਚ ਨਹੀਂ ਦਿੰਦਾ ਤਾਂ ਪੀਡੀਪੀਓ ਜਾਂ ਐਡਬੀਸੀ ਕੋਈ ਸ਼ਿਕਾਇਤ ਕਰ ਸਕਦਾ ਤੇ ਉਹਨੂੰ ਰੋਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਜਿਹੜੇ ਨਰੇਗਾ ਦੇ ਰਾਹੀਂ ਕੰਮ ਹੋਣੇ ਨੇ ਉਹ ਕੰਮ ਡਿਸਾਈਡ ਕਰਨ ਦੀ ਪਾਵਰ ਸੀ ਜਿਹੜੀ ਤਾਂ ਪਾਵਾਂ ਸਾਰੀ ਦੀ ਸਾਰੀ ਸਰਪੰਚਾਂ ਕੋਲ ਦੀ ਸਰਪੰਚ ਆਪਣੇ ਪੰਚਾਇਤ ਆਪਣੇ ਨਗਰ ਦੀ ترقی ਵਾਸਤੇ ਨਿਰਗਲ ਦੇ ਰਹਿ ਕੇ ਕੰਮ ਕਰਵਾ ਸਕਦੇ ਸੀ ਕੇਂਦਰ ਸਰਕਾਰ ਨੂੰ ਪੈਸੇ ਟਿਕਲੇ ਤਾਂ ਜਿਹੜਾ ਜੀ ਆਰਡੀ ਕਾਨੂੰਨ ਲੈ ਕੇ ਆਏ ਨੇ ਕਹਿਣ ਨੂੰ ਤਾਂ ਕਹਿੰਦੇ ਜਿਵੇਂ ਅਸੀਂ ਰੋਜ਼ਗਾਰ 125 ਦਿਨ ਦਾ ਕਰ ਦੇਣਾ ਪਰ ਗ੍ਰਾਹਤੀ ਕੋਈ ਨਹੀਂ ਨਾ ਤਾਂ ਕੋਈ ਇਸ ਕਾਨੂੰਨ ਦੇ ਤਹਿਤ ਹੱਕ ਨਾਲ ਆਪਣਾ ਕੰਮ ਕਰ ਸਕਦਾ ਨਾ ਹੀ ਕੋਈ ਪੰਚਾਇਤ ਇਸ ਕਾਨੂੰਨ ਦੇ ਤਹਿਤ ਆਪਣੀ ਮਰਜ਼ੀ ਦੇ ਨਾਲ ਕੰਮ ਕਰ ਸਕਦਾ ਪਹਿਲਾਂ ਨਰੇਗਾ ਸਕੀਮ ਦੇ ਵਿੱਚ ਪੈਸਾ ਵੇਚਦਾ ਸਰਕਾਰ ਤੋਂ ਹੁੰਦਾ ਪਾਉਂਦਾ ਸੀ ਹੁਣ ਜੀ ਦਾ ਅੰਦੀ ਸਕੀਮ ਦੇ ਤਹਿਤ ਪੈਸਾ ਸੂਬੇ ਲੈ ਸਕਦਾ ਹੁੰਦਾ ਮਤਲਬ ਕਿਆ ਇਹਦਾ ਮਤਲਬ ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜਾ ਆਪਣੇ ਗਰੀਬ ਮਜ਼ਦੂਰਾਂ ਨੂੰ ਜਿਹੜਾ ਪਿੰਡਾਂ 'ਚ ਰੋਜ਼ਾ ਮਿਲਣਾ ਸੀ ਉਹ ਕੰਮ ਨੂੰ ਖਤਮ ਕਰਨ ਦਾ ਕੰਮ ਕਰ ਰਹੀ ਕਿਉਂ ਕਿ ਕੰਮ ਹੈ ਜਿਹੜਾ ਉਹ ਦਿੱਲੀ 'ਚ ਬੈਠੇ ਅਫਸਰਾਂ ਨੇ ਕਰਨਾ ਹੁਣ ਦਿੱਲੀ 'ਚ ਬੈਠੇ ਅਫਸਰਾਂ ਨੂੰ ਕੀ ਪਤਾ ਕਿ ਤਲਾਸ਼ਾਂ ਜਿਹੜੇ ਮਿੰਦੇ ਵਿਕਣ ਦੇ ਵਿੱਚ ਕੀ ਕੰਮ ਕਰਵਾਣਾ ਹੈ ਪਹੌਣਾ ਕੰਮ ਕੱਢਣ ਤੇ ਜੋ ਨਾਲ ਠੀਕ ਲੱਗਦਾ ਹੋਊਗਾ ਕਿਸੇ ਨਾਲ ਆ ਕੇ ਕੋਈ ਟੋਕੇ ਸਾਫ ਕਰ ਦੋ ਜਿੱਥੇ ਸਾਫਤਾਂ ਦੀ ਲੋੜ ਹੋਊਗੀ ਰੋਡ ਪੰਚ ਚ ਕੰਮ ਚੱਲੂਗਾ ਬਾਕੀ ਬੜਾ ਚੱਲਣਾ ਤੇ ਦੂਜੀ ਗੱਲ ਅੱਜ ਤੋਂ ਬੱਚ ਬੋਝ ਹੈ ਜਿਹੜਾ ਉਹ ਸੂਬੇ ਸਰਕਾਰਾਂ ਦੇ ਬਾਤ ਸੂਬੇ ਸਰਕਾਰਾਂ ਦੀ ਅੰਦਰਲਾ ਕੇਂਦਰ ਸਰਕਾਰਾਂ ਪਹਿਲੇ ਖੋਖੇ ਲੈ ਗਈਆਂ ਸੂਬਾ ਸਰਕਾਰ ਕੋਲ ਪੈਸਾ ਨਹੀਂ ਹੈ ਤਾਂ ਬੇਸਿਕਲੀ ਇਨਡਾਇਰੈਕਟ ਤਰੀਕੇ ਨਾਲ ਗਰੀਬਾਂ ਨੂੰ ਮਿਲਦਾ ਕੰਮ ਇਹਨਾਂ ਨੇ ਰੁਕਣਾ ਪਰ ਇਲਜ਼ਾਮ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਨਾਂ 'ਤੇ ਆਵੇ ਸਟੇਟ ਸਰਕਾਰ ਤੇ ਆਵੇ ਉਹ ਇਹਨਾਂ ਨੇ ਚਾਰ ਕਿਤਾਬਾਂ ਤੇ ਜਦੋਂ ਗ੍ਰੋਥੀ ਦੁਸ਼ਮਨ ਮਤਕਾ ਦੀ ਗੱਲ ਆਉਂਦੀ ਹੈ ਉਹ ਤੋਂ ਡਾਕੇ ਭਜ ਜਾਂਦੇ ਨੇ ਭਗ ਦੇ ਸਾਥਾ ਆਰਮੀ ਦੇ ਮੁਖੀ ਐਮ ਐਮ ਨਰਾਵੜੇ ਦੀ ਇੱਕ ਕਿਤਾਬ ਆਈ ਹੈ ਜਿੱਦ ਨੂੰ ਪਤਾ ਉਹ ਕਿਤਾਬ ਦੇ ਵਿੱਚ ਨਰਾਵੜੇ ਸਾਹਿਬ ਲਿਖਦੇ ਨੇ ਕਿ ਜਦੋਂ 2-4 ਸਾਲ ਪਹਿਲਾਂ ਚੀਨ ਨਾਲ ਝੜਪ ਹੋਈ ਸੀ ਉਦੋਂ ਚੀਨ ਵਾਲੇ ਟੈਂਕ ਲੈ ਕੇ ਭਾਰਤ ਦੀ ਟੈਟਰੀ ਚ ਵੜਨ ਲੱਗੇ ਤੇ ਜਦੋਂ 1 ਕਿਲੋਮੀਟਰ ਦੂਰ ਸੀ ਤਾਂ ਭਾਰਤ ਦੇ ਆਰਮੀ ਦੇ ચીਫ ਨੇ ਭਾਰਤ ਦੇ ਰੱਖਿਆ ਮੰਤਰੀ ਨੂੰ ਫੋਨ ਕੀਤਾ ਕਿ ਜੀ ਤੁਹਾਡੀ ਸਟੈਂਡਿੰਗ ਇਨਸਪੈਕਸ਼ਨ ਲੈ ਕੇ ਚੀਨ ਦੇ ਫੌਜੀਆਂ ਨੇ ਤੇ ਕੋਈ ਨਹੀਂ ਚਲਾਉਣੀ ਇਹ ਟੈਂਟ ਲੈ ਕੇ ਚੜੇ ਆਉਂਦੇ ਨੇ ਦੱਸੋ ਕੀ ਕਰੀਏ ਕਹਿੰਦੇ ਸੋਚ ਕੇ ਦੱਸੋ ਭਾਰਤ ਦੇ ਸਾਫਤਾ ਆਰਮੀ ਦੇ ਮੁਖੀ ਲਿਖਦੇ ਨੇ ਆਪਣੀ ਕਲਾਬ ਦੇ ਵਿੱਚ ਕਿੰਨੇ ਪਾਰਲਾਮੰਤ ਕਰ ਕਰ ਕੇ ਬੋਲ ਮਾਰ ਗਿਆ ਮੇਰਾ ਦੋ ਘੰਟੇ ਕਿਸ ਨੇ ਫੋਨ ਨਹੀਂ ਚੁੱਕਿਆ ਟੈਂਟ ਨੇ ਜਿਹੜੇ ਹੋਰ 400 ਮੀਟਰ ਦੂਕੀਤੇ ਰਹੇ ਉਸ ਤੋਂ ਬਾਅਦ ਦੁਬਾਰਾ ਆਤਿਆ ਮੰਤਰੀ ਨਾਲ ਗੱਲ ਹੋਈ ਰੱਖਿਆ ਮੰਤਰੀ ਕਹਿੰਦੇ ਸੀ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਾਂ ਟੈਂਟ 100 ਮੀਟਰ ਦੂਕੀਤੇ ਰਹੇ ਉਸ ਤੋਂ ਬਾਅਦ ਵੀ ਕੋਈ ਜਵਾਬ ਨਹੀਂ ਆਇਆ ਭਾਟ ਦੇ ਪਾਰਦੇ ਮੁਖੀ ਵਾਰ-ਵਾਰ ਫੋਨ ਕਰਦੇ ਰਹੇ ਤੇ ਹੌਲੀ-ਹੌਲੀ ਟੈਂਟ ਭਾਟ ਦੀ ਟੈਕਨੀਕ ਵਿੱਚ ਵੜ ਗਏ ਤੇ ਪ੍ਰਧਾਨ ਦੇ ਤੇਜ ਦੇ ਪ੍ਰਧਾਨ ਮੰਤਰੀ ਵੱਲੋਂ ਕੋਈ ਖਜਾਇਕ ਨਹੀਂ ਹੋਈ ਪਹਿਲਾਂ ਹਜ਼ਾਰਾਂ ਨੇ ਲੱਗੀ ਹੋਈ ਸੀ ਵੀ ਚੀਨ ਦੇ ਕੋਈ ਬੁੜ ਨਹੀਂ ਚਲਾਉਣੇ ਉਹਨੂੰ ਯਾਦ ਹੋਣਾ ਹੈ ਕਿ ਜਦੋਂ ਚੀਨ ਨਾਲ ਝੜਪ ਹੋਈ ਜਾਂ ਉਹ ਤਾਂ ਡੰડા ਨਾਲ ਲੜਾਈ ਹੋਈ ਮੋਢੇ ਮਾਰ ਮਾਰ ਕੇ ਲੜਦੇ ਸੀ ਕਿਉਂਕਿ ਤੇਜ ਦੇ ਪ੍ਰਧਾਨ ਮੰਤਰੀ ਵਿਧੌਂ ਹੰਦਿਆਤਾ ਸੀ ਵੀ ਚੀਨ ਨਾਲ ਦੇ ਬੋਲ ਨਹੀਂ ਚਲਾਣੇ ਚੀਨ ਨਾਲੇ ਜਦੋਂ ਟੈਂਕ ਲੈ ਕੇ ਆਪਣੇ ਦੇਸ਼ ਦੇ ਵਿੱਚ ਵੜ ਗਏ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਕਿਹਾ ਕਿ ਫੌਜ ਦੇ ਮੁਖੀ ਨੂੰ ਜੋ ਕਰਨਾ ਹੋ ਉਹ ਸਭ ਨਾ ਕਰਨਾ ਮਤਲਬ ਕਿ ਹਜ਼ਾਰਾਂ ਸੀ ਲੱਗੀ ਆਪਣਾ ਢਾਲਾ ਖੜਾ ਲਖਾਇਆ ਕਿਉਂ ਭਾਈ ਤੇਰਾ 56 ਜਿੰਦਾ ਸੀਨਾ ਸਾਡੇ ਪਿੰਡਾਂ ਦੇ ਬੱਦੂਲਾ ਵਾਸਤੇ ਆ ਇਹ ਹਜ ਪੰਜਾਂਚੇ ਦਾ ਸੀਨਾ ਜਿਹੜਾ ਉਹ ਸਾਡੇ ਪੰਜਾਬ ਦੇ ਕਿਸਾਨਾਂ ਵਾਂਦੀ ਹੈ ਜਦੋਂ ਚੀਨ ਨਾਲ ਜੰਦ ਲੱਗੀ ਉਦੋਂ ਤੋਂ ਡਰ ਗਿਆ ਹੁਣ ਪਿਛਲੇ ਹਫਤੇ ਭਾਰਤ ਤੇ ਅਮਰੀਕਾ ਦਾ ਸਮਝੌਤਾ ਹੋਇਆ ਤੁਹਾਨੂੰ ਮੈਂ ਕਹਿੰਦਾ ਪਛੋਕੜ ਹਾਸਤਾ ਹੁਣ ਤੱਕ ਕੀ ਹੁੰਦਾ ਰਿਹਾ ਹੈ ਕਿ ਭਾਰਤ ਤੋਂ ਜਿਹੜੇ ਅਮਰੀਕਾ ਦੇ ਵਿੱਚ ਪਦਾਰਥ ਜਾਂਦੇ ਸੀ ਉਹਨਾਂ ਤੇ 2 ਜਾਂ 3% ਅਮਰੀਕਾ ਟੈਕਸ ਲਾਂਦਾ ਹੁੰਦਾ ਸੀ ਕਿਉਂ ਕਿਉਂਕਿ ਅਮਰੀਕਾ ਅਮੀਰ ਦੇਸ਼ ਹੈ ਭਾਰਤ ਗਰੀਬ ਦੇਸ਼ ਸੀ हिंदुस्तान के पदार्था के अमरीका उल्टा अमरीका के जोड़े पदार्थ हिंदुस्तान चाहते थे उन्होंने घट्टो घट तीह प्रसेंट का टैक्स लगता होंगे अब तो छह महीने पहले जी गल दसा तीन तीह प्रसेंट घटो घट लाता सौ प्रसेंट तक तेईस प्रदार्ट टैक्ट लगता ਉਹ ਕਾਰਨ ਨਹੀਂ ਸੀ ਕਿਉਂਕਿ ਅਮਰੀਕਾ ਬਹੁਤ ਬਲਵਾਨ ਬੜਾ ਅਮੀਰ ਦੇਸ਼ ਹੈ ਉੱਤੇ ਇੰਡਸਟਰੀ ਬਹੁਤ ਵੱਡੀ ਹੈ ਆਪਣੇ ਦੇਸ਼ ਦੀ ਹੈ ਜਿਹੜੀਆਂ ਹੁਣ ਤਾਂ ਸਰਕਾਰ